ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਮੈਂ ਕਿਹਾ ਜੀ ਜਮਾਂ ਲੀਲੀ ਸੱਤ ਵਾਲੇ ਦੀ ਮਿਹਰ ਆ ਜੀ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਮੈਂ ਕਿਹਾ ਇੱਕ ਨੰਬਰ ਆ ਜੀ।
ਠੀਕ ਆ।
ਪਰਮਾਤਮਾ ਦੀ ਮਿਹਰ ਆ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਹਾਂ, ਉਹ ਤਾਂ ਇੱਕ ਘੰਟਾ ਹੀ ਲੱਗਿਆ ਜੀ। ਆਪਾਂ ਪਸ਼ੂ ਸਾਫ ਵੇਚਣਾ ਡਾਕਟਰ ਸਾਹਿਬ, ਆਪਾਂ ਕੋਈ ਬੇਈਮਾਨੀ ਵਾਲਾ ਨਹੀਂ ਵੇਚਣਾ, ਨਹੀਂ ਆਪਾਂ ਕੋਈ ਲੁੱਕ ਹੁੱਕ ਕਰਕੇ ਵੇਚਣਾ ਹੈ।
ਠੀਕ ਹੈ।
ਪਸ਼ੂ ਸਾਫ ਸੁਥਰਾ ਵੇਚਣਾ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂ ਜੀ।
Mobile number?
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੀ ਨਾ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਇਹ ਦੂਜੇ ਦੂਜੇ ਸੂਏ ਦੋਵੇਂ ਬੜਾ ਹੀ।
ਠੀਕ ਆ। ਕਦੋਂ ਸੂਈ ਆ ਇਹ?
ਇਹਦੇ ਮੈਂ ਕਹਿੰਦਾ ਬੱਚੀ ਇਹਨੂੰ ਹੋ ਗਏ ਹੋਣਗੇ ਡਾਕਟਰ ਬਸ ਪੰਦਰਾਂ ਕੁ ਦਿਨ, ਨਹੀਂ ਆਪਾਂ ਐਵੇਂ ਕਹੀਏ ਅੱਠ ਕੁ ਦਿਨ ਪੰਦਰਾਂ ਕੁ ਦਿਨ ਹੋ ਗਏ ਹੋਣਗੇ।
ਬੱਚੀ ਬੱਚੀ ਚੰਗੀ।
ਬੱਚੀ ਆ, ਹਾਂ ਇਹਦੇ ਮਗਰ ਡਾਕਟਰ ਬੱਚੀ ਆ, ਉਹ ਗਾਂ ਬੈੜ ਮਗਰ ਬੱਸਾ।
ਠੀਕ ਆ।
ਹਾਂ ਜੀ।
ਕਿੰਨਾ ਦੁੱਧ ਰੈਡੀ ਆ ਚੋਣ?
ਦੁੱਧ ਦੇ ਥੱਲੇ ਡਾਕਟਰ ਹੁਣ ਚੌਦਾਂ ਚੌਦਾਂ ਲੀਟਰ ਬੰਦਾ ਮੰਨ ਕੇ ਲੈ ਲੇ ਬਸ।
ਠੀਕ ਆ।
ਸੀਲ ਠੰਡੀਆਂ ਦਾ ਕੋਈ ਅੰਤ ਨਹੀਂ, ਜਿੱਧਰ ਦੀ ਮਰਜ਼ੀ ਲੀਟੀ ਜਾ ਲੈ।
ਲੈ।
ਲੈ ਲੈ।
ਠੰਡੀ ਸੀਲ ਫੁੱਲ ਆ, ਜਿੱਧਰ ਦੀ ਮਰਜ਼ੀ
ਹਾਂ, ਨਿਆਣੇ ਪਾਉਣ ਦੀ ਭਾਵੇਂ ਕੋਈ ਲੋੜ ਨੀ ਗੀ।
ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ।
ਹਾਂ, ਇੰਨੀਆਂ ਸੀਲ ਠੰਡੀਆਂ।
ਖੋਲ ਦੇ ਮੜੀ ਤੋੜ ਦਈਏ। ਕੱਦ ਚੰਗਾ, ਬਰੀਟ ਚੰਗੀ ਆ, ਦੁੱਧ ਵੀ ਚੰਗਾ, ਬੱਚਾ ਵੀ ਮਗਰ ਬੱਚੀ ਆ। ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬੱਚੀ ਵੀ ਬੱਚੀ ਆ, ਫੇਸ ਬੜਾ ਚੰਗਾ ਕਰਮ।
ਹਾਂ, ਇਹਦੇ ਮਗਰ ਬੱਚੀ ਆ ਡਾਕਟਰ, ਹਾਂ। ਮੈਂ ਕਹਿੰਦਾ ਡਾਕਟਰ ਯਾਰ ਕੱਚੀ ਗਾਂ ਹੀ ਨਹੀਂ ਲਈ ਦੀ।
ਥਾਣਾ ਜਿਹੜਾ ਕਰਮ ਵਾਲੀ ਦਾ ਇੱਕ ਨੰਬਰ ਲੱਗਿਆ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣ।
ਮੈਂ ਕਹਿੰਦਾ ਡਾਕਟਰ ਆਪਣੀਆਂ ਬਹਿਣਾ ਭਾਵੇਂ ਨਾ ਇੱਥੇ ਖੜ ਕੇ ਚੋਲੇ ਅਗਲਾ।
ਵਿਹੜੇ ਦੇ ਵਿਚਾਲੇ ਖੜ ਜਾ ਬਾਈ, ਕਹਿੰਦਾ ਕੋਈ ਚੱਕਰ ਨਹੀਂ ਕਹਿਣਾ।
ਹਾਂ। ਹਾਂ, ਇਹੋ ਜਿਹੀਆਂ ਗਾਈਆਂ ਆਪਣੀਆਂ ਲੈ।
ਫੁੱਲ ਆ ਬਾਈ।
ਨਾ ਥਣ ਲੇਵਾ ਬਹੁਤ ਚੰਗਾ ਡਾਕਟਰ, ਥਣਾ ਥੁਣਾ ਦਾ ਤਾਂ ਰਿਕਾਰਡ ਹੀ ਭੰਨੇ ਪਏ ਆ।
ਸੀਲ ਬਹੁਤ ਆ ਨਾ।
ਹਾਂ।
ਹੂੰ ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ।
ਭਾਵੇਂ ਡਾਕਟਰ ਗੇਟ ਨਾ ਬੰਨ ਕੇ ਚੋਲੇ ਅਗਲਾ। ਲਾ ਨਾ ਨਾ ਦੇ।
ਲੈ ਕਿਆ ਬਾਤ ਆ। ਲੇਵਾ ਬਹੁਤ ਚੰਗਾ ਥੋੜਾ।
ਮੈਂ ਕਹਿੰਦਾ ਅੰਤੀ ਨਹੀਂ ਕੋਈ ਬੱਚੇ ਦਾ ਕਰਦੀ ਆ।
ਲੈ ਨਾੜਾ ਨੂੜਾ ਲੇਵੇ ਤੇ ਫੁੱਲ।
ਮੈਂ ਕਹਿੰਦਾ ਕਿਸੇ ਪਾਸੇ ਡਾਕਟਰ ਖੁੰਝਕੂ ਹੀ ਨਹੀਂ ਬੱਚੀ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਮਾਰ
ਹਾਂ ਨਾ ਨਾ ਦੋ ਡੰਗ ਡਾਕਟਰ ਚੋ ਕੇ ਲਿਜਾਵੇ ਅਗਲਾ ਭਾਵੇਂ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ।
ਪਰ ਆਪਣੇ
ਲੇਵਾ ਦੇਖੋ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿਥੇ ਥਣ ਦੇਖ ਬਾਈ ਬੜਾ।
ਮੈਂ ਕਹਿੰਦਾ ਥਣ ਤਾਂ ਡਾਕਟਰ ਰਕਾਟ ਹੀ ਭੰਨੇ ਪਏ ਆ, ਕੱਚੇ ਥਣਾਂ ਦੀਆਂ ਲਈ ਦੀਆਂ ਨਹੀਂ ਬਹਿਣਾ। ਹਾਂ।
ਬਾਕੀ ਧਾਰਾਂ ਮਾਰ ਕੇ ਹੁਣ ਆਰਡਰ ਦੇਖੋ ਪਛਾਂ ਤੋਂ ਕਿੰਨਾ ਸੋਹਣਾ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ ਆ ਕਰਮ ਵਾਲੀ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਡਾਕਟਰ ਕਿਸੇ ਪਾਸੇ ਨੂੰ ਭਾਵੇਂ ਇੱਧਰ ਦੀ ਬਹਿ ਜੇ ਬੰਦਾ। ਲੈ ਭਾਵੇਂ ਇੱਧਰ ਦੀ ਬਹਿ ਜੇ।
ਕਹਿਣਾ ਕੁਛ ਲੈ ਪੁੱਠੇ ਪਾਸੇ ਦੀ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ।
ਲੈ
ਕਿਆ
ਥਣ ਤਾਂ ਬਾਲਟੀ 'ਚ ਮੋਰੀ ਕਰ ਦਿੰਗਾ ਇਹੋ ਜਿਹੀਆਂ ਬਹਿਣਾ।
ਸਹੀ ਗੱਲ ਆ ਬਾਈ।
ਹਾਂ, ਆਹ ਬੈਠ ਦਾ ਵੀ ਡਾਕਟਰ, ਆਹ ਬੈਠ ਨੂੰ ਹੋ ਗਏ ਦੋ ਦਿਨ ਸੂਈ ਨੂੰ।
ਪਹਿਲਾਂ ਇਹਦੀਆਂ ਧਾਰਾਂ ਮਾਰ ਦੋ ਮਾੜੀਆਂ ਜੀ।
ਮਾਰੀ ਦੀਜੇ।
ਹਾਂ।
ਨਾ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ।
ਡਾਕਟਰ ਚਲਾ ਦੇ। ਮੈਂ ਕਹਿੰਦਾ ਡਾਕਟਰ ਨਿਆਣੇ ਪਾਉਣ ਦੀ ਲੋੜ ਵੀ ਨਹੀਂ ਬੱਚੀਆਂ ਥੱਲੇ।
ਸਹੀ ਗੱਲ ਆ।
ਇਹੋ ਜਿਹੀਆਂ ਬੱਚੀਆਂ।
ਆਈ ਬਹਿ ਜਾ ਲੈ।
ਹਾਂ।
ਵਾਲੀ ਸੀਲ ਬਹੁਤ ਆ ਨਾ।
ਮੈਂ ਕਹਿੰਦਾ ਸੀਲ ਸੂਲ ਦਾ ਡਾਕਟਰ ਲੇਖਾ ਹੀ ਨਹੀਂ ਕੋਈ, ਨਹੀਂ ਥਣ ਦਾ ਲੇਖਾ ਕੋਈ।
ਹੂੰ।
ਕੱਚੇ ਥਣ ਦੀ ਗਾਂ ਲੈਂਦਾ ਹੀ ਨਹੀਂ ਡਾਕਟਰ ਆਪਾਂ।
ਠੀਕ ਆ। ਹੂੰ।
ਐ ਲੈਣੀਆਂ ਜਿਹੜੀਆਂ ਦੇ ਮੂਲ ਵਰਗੇ ਥਣ ਹੋਏ।
ਹੂੰ। ਬਾਕੀ ਚਵਾਈ ਦਿਖਾਵਾਂਗੇ, ਚਵਾਈ ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਬਹੁਤ ਚੰਗੀ ਚਵਾਈ ਚਵਾਈ ਹੋਊਗੀ।
ਕੋ ਅੱਜ ਕੱਲ੍ਹ
ਨਾੜਾਂ ਨੂੜਾਂ ਦੇਖੋ ਲੈ।
ਅੱਜ ਕੱਲ ਡਾਕਟਰ ਚੱਕਰ ਪਤਾ ਕਿ ਬੁੜੀਆਂ ਬੜੀਆਂ ਹਰੇਕ ਚੋਂਦੀਆਂ ਹਰੇਕ ਘਰੇ, ਤੇ ਆਪਾਂ ਕੱਚੀ ਗਾਂ ਲੈਂਦੇ ਹੀ ਨਹੀਂ।
ਹੂੰ ਹੂੰ ਹੂੰ।
ਫਿਰ ਅਗਲਾ ਇਹ ਛੱਡ ਕੇ ਤੁਰ ਜੇ, ਫਿਰ ਸਵਾਦ ਜਿਹਾ ਨਹੀਂ ਆਉਂਦਾ।
ਸਵਾਦ ਨਹੀਂ ਆਉਂਦਾ।
ਹੈਂ?
ਬਾਕੀ ਜੇ ਪੈਸੇ ਲਾਉਣੇ ਚੱਜ ਦੇ।
ਹਾਂ, ਚੱਜ ਦੀ ਤੇ ਲਾਵਾਂਗੇ।
ਹੂੰ।
ਨਾ ਚਵਾਈ ਦੇਖੀ ਤੂੰ ਡਾਕਟਰ, ਨੇੜੇ ਹੋ ਜੀ।
ਚੋਣ ਬੜਾ ਚੰਗਾ ਹਨਾ।
ਮੈਂ ਕਹਿੰਦਾ ਤੂੰ ਅੰਤ ਹੀ ਨਹੀਂ ਕੋਈ।
ਮੈਂ ਕਹਿੰਦਾ ਖੜਕਾ ਹੁੰਦਾ ਹਨਾ ਚਵਾਈ ਦਾ।
ਲੈ।
ਲੈ, ਬੜਾ ਚੰਗਾ ਚੋਣ ਆ ਕਰਮਾਂ ਦੀ ਬੜੀ।
ਚਵਾਈ ਚੂਈ ਦੇ ਤਾਂ ਡਾਕਟਰ ਅੰਤ ਹੀ ਨਹੀਂ ਕੋਈ।
ਹੂੰ, ਮੋਟਾ ਮੋਟਾ ਚੋਣ ਲੱਗਿਆ ਕਰਮਾਂ ਨੂੰ, ਕਿਆ ਬਾਤ ਆ ਲੈ।
ਲੈ, ਲੈ। ਲੈ। ਕਿਉਂ?
ਮੈਂ ਕਹਿੰਦਾ ਪੂਰੀ ਨਿਬੜਦੀ ਆ ਨਾ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ।
ਗਰਨ ਗਰਨ ਭਰਦੀ ਆ, ਖੜਕਾ ਸੁਣਦਾ ਬਾਈ ਵੀਡੀਓ 'ਚ।
ਲੈ। ਹਾਂ, ਨਾ ਆਹ ਥਣਾਂ ਦੀ ਵੀ ਦੇਖੀ ਡਾਕਟਰ।
ਲੈ, ਮਗਰਲੇ ਥਣਾਂ ਦੀ ਵੀ ਦੇਖ ਲਈ ਚਵਾਈ।
ਨਾ।
ਕਿਆ ਬਾਤ ਆ।
ਕੱਚੇ ਥਣਾਂ ਦੀਆਂ ਚਵਾਈ ਦੀ ਲਈ ਲਈ ਡਾਕਟਰ ਪਸ਼ੂ।
ਹੂੰ।
ਨਾ।
ਸਹੀ ਗੱਲ।
ਨਾ।
ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਲੱਗਿਆ ਲੈ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨੀ, ਨਿਆਣਾ ਵੀ ਨਹੀਂ ਪਾਇਆ ਲੈ।
ਵਰਦੀ ਆ ਨਾ।
ਖੜੀ ਆ ਕਰਮ ਵਾਲੀ।
ਵਰਦੀ ਆ ਨਾ ਸਾਉਣ ਦੇ ਬੱਦਲ ਵਾਂਗੂ।
ਵਾਹ, ਜਮਾ ਜੀ ਜਮਾ ਲੈ।
ਨਾ।
ਕਿਆ ਬਾਤ ਆ। ਹੂੰ।
ਨਾ।
ਲੈ ਬਾਈ।
ਪਸਮਾ ਪਸਮੂ ਦਾ ਵੀ ਡਾਕਟਰ ਕੋਈ ਅੰਤ ਨਹੀਂ।
ਬਾਈ ਕਹਿੰਦਾ ਕੋਈ ਚੱਕਰ ਨਹੀਂ, ਭਾਵੇਂ ਦੋ ਡੰਗ ਚੋ ਲੇਵਾ ਤੇ ਥਣ ਦੇਖੋ ਬਈ, ਕਿਆ ਬਾਤ ਆ।
ਲੈ। ਲੈ।
ਹੂੰ।
ਨਾ।
ਕਿਆ ਬਾਤ ਆ।
ਠੀਕ ਹੈ ਡਾਕਟਰ।
ਹਾਂਜੀ ਹਾਂਜੀ, ਓਕੇ ਆ ਬਾਈ।
ਨਾ ਨਾ, ਐ ਵਰਦੀ ਆ ਬੱਚੀ ਸਾਉਣ ਦੇ ਬੱਦਲ ਵਾਂਗੂ, ਜਦੋਂ ਮਰਜੀ ਬੰਦਾ ਆਪਦੀ ਦੋ ਡੰਗ ਚੋ ਕੇ ਲੈ ਜੇ ਡਾਕਟਰ, ਕੋਈ ਲੇਖਾ ਆਪਾਂ ਨੂੰ ਕੋਈ ਡਰ ਨਹੀਂਗਾ।
ਠੀਕ ਆ।
ਹਾਂ।
ਹੂੰ। ਕੱਦ ਚੰਗਾ, ਬਰੀਡ ਚੰਗੀ ਆ। ਮੁੱਲ ਕੀ ਆ ਇਹਦਾ ਸੱਚ?
ਮੁੱਲ ਡਾਕਟਰ ਇੱਕੋ ਹੀ ਕਰ ਦਈਏ।
ਇੱਕੋ ਹੀ ਕਰ ਦੋ ਲੈ।
ਪੈਂਹਠ ਪੈਂਹਠ ਹਜ਼ਾਰ ਦੀਆਂ ਦੇ ਦਿਆਂਗੇ।
ਚੱਕ ਬਾਈ।
ਠੀਕ ਆ।
ਜਾਇਜ਼ ਮੁੱਲ।
ਹਾਂ, ਆਹ ਬੈੜ ਵੀ ਤਾਜੀ ਸੂਈ ਆ, ਦੂਜਾ ਹੀ ਸੂਆ ਇਹ ਆ।
ਇਹ ਵੀ ਦੂਜਾ ਸੂਆ?
ਹਾਂ, ਇਹ ਵੀ ਦੂਜਾ ਸੂਆ ਡਾਕਟਰ।
ਕਦੋਂ ਸੂਈ ਆ ਇਹ?
ਇਹਨੂੰ ਅੱਜ ਹੋ ਗਏ ਦੋ ਦਿਨ ਡਾਕਟਰ।
ਬੱਚਾ ਕੀ ਆ ਮਗਰ?
ਇਹਦੇ ਮਗਰ ਬੱਸਾ।
ਬੱਚਾ ਗਾ।
ਇਹ ਵੀ ਠੰਡੀ ਇੰਨੀ ਆ, ਭਵਾਂ ਅੰਤ ਨਹੀਂ ਕੋਈ। ਨਾ ਨਾ।
ਲੈ ਬਾਈ, ਜਿੱਧਰ ਦੀ ਮਰਜ਼ੀ ਲੈ ਜਾ, ਕੋਈ ਕਹਿਣਾ ਕੁਛ ਨਹੀਂਗਾ।
ਲੈ, ਭਾਵੇਂ ਜਿੱਧਰ ਦੀ ਮਰਜ਼ੀ। ਇਹਦਾ ਹਲੇ ਡਾਕਟਰ ਬੌਲੇ ਚ ਹੀ ਆ ਤਾਂ ਬੱਚੀ।
ਹੂੰ, ਠੀਕ ਆ।
ਹਾਂ, ਇਹਦਾ-
ਤੋਰ ਦਈਏ। ਇਹਦੇ ਥੱਲੇ ਕਿੰਨਾ ਗਾ ਹੁਣ?
ਇਹਦੇ ਥੱਲੇ ਵੀ ਡਾਕਟਰ ਇੰਨਾ ਹੀ ਹੋਊਗਾ, ਤੇਰਾਂ ਚੌਦਾਂ ਲੀਟਰ। ਇਹਦੇ ਥੱਲੇ ਤਾਂ ਬੌਲੇ, ਇਹਨੂੰ ਤਾਂ ਦੋ ਦਿਨ ਹੀ ਹੋਇਆ ਸੂਈ ਨੂੰ। ਅੱਜ ਹਲੇ ਖਾਲੀ ਕਰਾਂਗੇ ਹੱਥ ਨੇ ਇਹਨੂੰ।
ਠੀਕ ਆ।
ਹਾਂ।
ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੈ ਬਾਈ ਦਾ ਵੀ ਬਹੁਤ ਚੰਗਾ, ਇੱਕੋ ਜਿਹੇ ਥਣ ਲੱਗਿਆ ਦੋਨਾਂ।
ਮੈਂ ਕਹਿੰਦਾ ਡਾਕਟਰ ਇੱਕੋ ਜਿਹੇ ਥਣਾਂ ਵਾਲੀਆਂ ਲਈ ਦੀਆਂ।
ਹੂੰ।
ਦੇਖ ਲਾ, ਇਹ ਵੀ ਭਾਵੇਂ ਇੱਥੇ ਖੜਾ ਕੇ ਚੋਲਾ।
ਲਾ, ਜਿੱਥੇ ਮਰਜ਼ੀ ਲੈ ਜਾ, ਕੋਈ ਕਹਿਣਾ ਕੁਛ ਨਹੀਂ।
ਲਾ ਦੇਖ ਥਣ ਡਾਕਟਰ ਦਿਖਾ। ਇਹਦਾ ਹਲੇ ਹਲੇ ਬੌਲਾ ਹੀ ਆ ਡਾਕਟਰ। ਲਾ ਨਾ।
ਨਾੜਾਂ ਦੇਖੀ ਬਈ। ਲੈ, ਕੱਲੀ ਕੱਲੀ ਨਾੜ ਤੇ
ਲੇਵੇ ਤੇ ਕੰਡ ਵਾਲੀ ਆ ਬੈੜ।
ਹੂੰ।
ਹਾਂ।
ਸਹੀ ਗੱਲ।
ਹਾਂ, ਜਿਹੜੀ ਜਾਂ ਗਾਂ ਦੇ ਲੇਵੇ ਤੇ ਕੰਡ ਆ ਨਾ, ਦੁੱਧ ਦੀ ਅਸਲ ਉਹ ਦਿੰਦੀਆਂ ਨਾ।
ਅੱਛਾ, ਇਹ ਨਿਸ਼ਾਨੀ ਆ।
ਹਾਂ, ਨਿਸ਼ਾਨੀ ਆ। ਲੈ, ਇਹ ਤਾਂ ਭਾਵੇਂ ਨਾ ਇੱਥੇ ਖੜਾ ਕੇ ਚੋਲੀ ਡਾਕਟਰ, ਹਲੇ ਬੌਲਾ ਹੀ ਆ।
ਬੌਲਾ ਹੀ ਆ।
ਲੈ ਨਾ ਹਾਂ ਨਾ।
ਚਵਾਈ ਬਹੁਤ ਚੰਗੀ ਆ।
ਨਾ।
ਕਿਆ ਹੂੰ।
ਦੇਖ ਕਿਉਂ।
ਚਵਾਈ ਇੱਕ
ਚਵਾਈ ਚੂਈ ਦਾ ਡਾਟਾ ਅੰਤ ਨਹੀਂ ਕੋਈ।
ਚੰਗੀ ਹੈ, ਫੇਸ ਬੜਾ
ਫੇਸ ਦੇਖ ਤੂੰ ਬੱਛੀ ਦਾ ਰੰਗ ਰੂਪ ਲੈ।
ਕਿਆ ਬਾਤ ਆ, ਬੋਦੀ ਬਾਦੀ ਪੂਰੀ ਚੰਗੀ ਆ।
ਹੈਂ? ਨਾ। ਮੈਂ ਕਹਿੰਦਾ ਪੂਰੀ ਚ ਬੱਚੇ ਦਾ ਬੜਾ ਕਰਦੀ ਆ ਭੈਣ।
ਹੂੰ, ਥੋੜਾ ਬੱਚੇ ਦਾ ਕਰ।
ਹਾਂ ਲੈ।
ਤੇ ਇਹਦਾ ਵੀ ਮੁੱਲ ਫਿਰ ਪੈਂਹਠ ਹੀ ਆ?
ਹਾਂ, ਪੈਂਹਠ ਹੀ ਕਰ ਦੇਂਗੇ ਡਾਕਟਰ, ਕੋਈ ਨਹੀਂ ਚੱਲ।
ਬਾਈ ਬਾਈ ਖਾਸੀਅਤ ਆ, ਦੋ ਹੁਣ ਬਾਈ ਇੱਕੋ ਜੀ ਰੇਟ ਕਰ
ਹਾਂ, ਇੱਕੋ ਜੀ ਕਰ ਦੇਣਾ ਫਿਰ ਜੇ ਜੋੜਾ ਹੋਵੇ।
ਉਹਦੇ ਵੀ ਨੱਬੇ ਨੱਬੇ ਹੋਇਆ ਸੀ।
ਹਾਂ, ਨੱਬੇ ਨੱਬੇ ਹੀ ਉਹਦੇ ਕਰਿਆ ਸੀ।
ਹੂੰ, ਅੱਜ ਬਾਈ ਨੇ ਪੈਂਹਠ ਪੈਂਹਠ ਹੀ ਕਰਤਾ ਦੋਨਾਂ ਦਾ ਬਾਈ।
ਉਹ ਚੱਲ ਹੁਣ ਅਗਲਾ ਕਹਿੰਦਾ ਫਿਰ ਯਾਰ ਕੀ ਵੱਧ ਘੱਟ ਕਰਤਾ ਹਨਾ, ਚੱਲ ਹਜ਼ਾਰ ਉਧਰ ਕੀ ਉਧਰ ਕੀ ਲੈ।
ਉਧਰ ਕੀ, ਸਹੀ ਗੱਲ ਆ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ।
ਨਾ। ਡਾਕਟਰ ਚਵਾਈ ਦੇਖੀ ਤੂੰ ਬੱਛੀ ਦੀ, ਉੱਥੇ ਤਾਂ ਚੱਲ ਉਹ ਸੀ ਬੱਚੇ ਦਾ ਕਰਦੀ, ਦੇਖ ਲੈ।
ਲੈ।
ਹੈਂ ਨਾ।
ਚੋਣ ਬੜਾ ਚੰਗਾ ਹਨਾ।
ਹਾਂ ਲੈ।
ਮੋਟਾ ਮੋਟਾ ਚੋਣ ਲੱਗਾ।
ਮੈਂ ਕਹਿੰਦਾ ਅੰਤੀ ਨਹੀਂ ਕੋਈ ਲੈ।
ਕਿਆ ਬਾਤ ਆ।
ਇਹਦੇ ਥੱਲੇ ਥੱਲੇ ਡਾਕਟਰ ਬੌਲਾ ਹੀ ਆ।
ਬੌਲੇ ਹੀ ਆ ਇਹ।
ਹਾਂ ਲੈ, ਇਹਨੂੰ ਤਾਂ ਅੱਜ ਤਿੰਨ ਦਿਨ ਅੱਜ ਹੋਏ ਆ ਲੈ।
ਹੂੰ।
ਨਾ ਇਹਦਾ ਥੱਲੇ ਐ ਪਿਆ ਲੈ ਇਹ ਜਿਹਾ ਦੁੱਧ ਲੈ।
ਲੈ।
ਨਾ।
ਚਵਾਈ ਚੰਗੀ ਆ ਨਾ।
ਮੈਂ ਕਹਿੰਦਾ ਚਵਾਈ ਚੂਈ ਦਾ ਡਾਕਟਰ ਕੱਚੀ ਗਾਂ ਲੈਂਦਾ ਹੀ ਨਹੀਂ ਮੈਂ। ਨਾ।
ਲੈ ਬਈ।
ਨਾ ਇਹਦਾ ਜਿਹਨੇ ਬੁੜੀਆਂ ਬੜੀਆਂ ਚੋਣੇ ਭਾ ਨਿਆਣੇ ਪਾਉਣ ਦੀ ਲੋੜ ਵੀ ਨਹੀਂ ਆਪਣੀਆਂ ਗਾਈਆਂ ਥੱਲੇ ਦਾ ਡਾਕਟਰ।
ਸਹੀ ਗੱਲ ਆ ਲੈ।
ਲੈ ਦੇਖ ਥਾਣ ਲੈ।
ਕੱਲਾ ਕੱਲਾ ਥਣ, ਪੂਰੀ ਵਿੱਥ ਦੇ ਥਣ।
ਨਾ। ਨਾ।
ਲੈ ਜੀ ਕਰਦਾ ਬਾਈ। ਕਹਿੰਦਾ ਚੋਈ ਚੱਲ।
ਜੀ ਮੈਂ ਕਹਿੰਦਾ ਜੀ ਲੱਗਦਾ ਜਾਂ ਦੋ ਦੀਆਂ ਮੋਟਰਾਂ ਹੀ ਆ ਡਾਕਟਰ।
ਹੂੰ, ਉੱਠਣ ਨੂੰ ਜੀ ਨਹੀਂ ਕਰਦਾ ਹਨਾ।
ਨਾ। ਲੈ।
ਕਿਆ।
ਇੱਧਰ ਦੀ ਦਿਖਾ ਦੇ, ਦੇਖ ਲੈ, ਦੋ ਦੀਆਂ ਮੋਟਰਾਂ ਹੀ ਆ ਨਿਆਣੇ ਪਾਉਣ ਦੀ। ਆਹ ਤਾਂ ਬੱਛੀ ਥੱਲੇ ਦੇ ਬੌਲਾ ਹੀ ਆ।
ਹੂੰ।
ਇਹਦਾ ਬੱਛੀ ਦੇਊਗੀ ਵੀਹ ਵੀਹ ਲੀਟਰ ਦੁੱਧ ਦੇਣਗੀਆਂ।
ਫੇਸ ਵੀ ਬੜਾ ਚੰਗਾ।
ਹਾਂ, ਬੜਾ ਚੰਗਾ।
ਆ ਵਹਿੜਾਂਗੀ ਹੈਗੀ।
ਹਾਂ, ਦੂਜਾ ਦੂਜਾ ਸੂਏ ਹੀ ਡਾਕਟਰ।
ਹੂੰ, ਸਹੀ ਗੱਲ ਆ।
ਹੂੰ, ਆ ਵੀ ਦੂਜਾ ਸੂਆ ਹੀ ਆ ਬੱਛੀ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।